ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਿਲ੍ਹਾ ਮਿੰਟਗੁਮਰੀ ਦੇ ਪਿੰਡ ਦੀਪਾਲਪੁਰ ਵਿੱਚ ਪਹੁੰਚ ਗਏ ਤੇ ਜਦੋਂ ਸ਼ਾਮ ਹੋ ਗਈ ਤਾਂ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣਾ ਸ਼ੁਰੂ ਹੋ ਗਿਆ। ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਕਿਰਪਾ ਕਰਕੇ ਮੈਨੂੰ ਆਗਿਆ ਦੇਵੋ ਕਿ ਮੈਂ ਪਿੰਡ ਵਿੱਚ ਜਾ ਕੇ ਕਿਸੇ ਦੇ ਘਰ ਆਪਣੀ ਰਾਤ ਕੱਟਣ ਦਾ ਇੰਤਜ਼ਾਮ ਕਰਦਾ ਹਾਂ। ਤਾਂ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਨਗਰ ਵਿੱਚ ਜਾ ਕੇ ਲੋਕਾਂ ਦੇ ਬੂਹੇ ਖੜਕਾਉਣ ਲੱਗਾ, ਪਰ ਹਰ ਪਾਸਿਓਂ ਭਾਈ ਮਰਦਾਨੇ ਜੀ ਨੂੰ ਨਿਰਾਸ਼ਾ ਹੀ ਮਿਲੀ। ਜੇਕਰ ਕਿਸੇ ਹਿੰਦੂ ਦੇ ਘਰ ਜਾਵੇ ਤਾਂ ਉਹ ਇਹ ਕਹਿ ਕੇ ਨਾ ਕਰ ਦੇਵੇ ਕਿ ਤੁਹਾਡੇ ਦੋਹਾਂ ਵਿੱਚੋਂ ਇੱਕ ਮੁਸਲਮਾਨ ਹੈ ਤੇ ਇੱਕ ਹਿੰਦੂ ਹੈ, ਇਸ ਲਈ ਅਸੀਂ ਦੋਨਾਂ ਜਣਿਆਂ ਨੂੰ ਆਪਣੇ ਘਰ ਨਹੀਂ ਰੱਖ ਸਕਦੇ। ਇਸੇ ਤਰ੍ਹਾਂ ਜੇਕਰ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਉੱਥੇ ਵੀ ਇਹੋ ਜਵਾਬ ਸੁਣਨ ਨੂੰ ਮਿਲਿਆ। ਹੁਣ ਹਨੇਰਾ ਹੋ ਚੁੱਕਿਆ ਸੀ ਤਾਂ ਥੱਕ ਹਾਰ ਕੇ ਭਾਈ ਮਰਦਾਨਾ ਵਾਪਿਸ ਗੁਰੂ ਜੀ ਦੇ ਕੋਲ ਆ ਗਿਆ ਤੇ ਸਾਰੀ ਗੱਲ ਗੁਰੂ ਜੀ ਨੂੰ ਸੁਣਾਈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇਸ ਪਿੰਡ ਦਾ ਕੋਈ ਇੱਕ ਆਦਮੀ ਨਹੀਂ, ਬਲਕਿ ਸਾਰਾ ਪਿੰਡ ਹੀ ਸੁੱਤਿਆ ਹੋਇਆ ਹੈ ਤੇ ਇਹਨਾਂ ਨੂੰ ਜਗਾਉਣ ਵਾਸਤੇ ਹੀ ਉਸ ਅਕਾਲ ਪੁਰਖ ਨੇ ਸਾਨੂੰ ਇੱਥੇ ਭੇਜਿਆ ਹੈ। ਇੰਨੀ ਗੱਲ ਬੋਲ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਨਾਲ ਲਿਆ ਤੇ ਪਿੰਡ ਤੋਂ ਬਾਹਰ ਵੱਲ ਜਾਂਦੇ ਰਸਤੇ ਨੂੰ ਪੈ ਗਏ। ਪਿੰਡ ਤੋਂ ਬਾਹਰ ਬਾਹਰ ਥੋੜ੍ਹਾ ਅੱਗੇ ਆਣ ਕੇ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਇੱਕ ਕੱਖਾਂ ਦੀ ਕੁੱਲੀ ਦਿਖਾਈ ਦਿੱਤੀ, ਜਿਸ ਦੇ ਅੰਦਰ ਇੱਕ ਦੀਵਾ ਜਗ ਰਿਹਾ ਸੀ। ਤਾਂ ਗੁਰੂ ਸਾਹਿਬ ਜੀ ਜਦੋਂ ਉਸ ਕੁੱਲੀ ਦੇ ਪਾਸ ਗਏ ਤਾਂ ਅੰਦਰੋਂ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਸੀ।
ਏਦਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਬਹੁਤ ਹੀ ਭਿਆਨਕ ਪੀੜਾ ਵਿੱਚ ਹੈ। ਤਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਤੂੰ ਜਾ, ਕੁੱਲੀ ਦੇ ਅੰਦਰ ਜਾ ਤੇ ਇਸ ਨੂੰ ਬਾਹਰ ਲੈ ਕੇ ਆ। ਭਾਈ ਮਰਦਾਨਾ ਜਦੋਂ ਕੁੱਲੀ ਦੇ ਅੰਦਰ ਜਾਣ ਲੱਗਾ ਤਾਂ ਕੁੱਲੀ ਦੇ ਅੰਦਰੋਂ ਇੰਨੀ ਬਦਬੂ ਆ ਰਹੀ ਸੀ ਕਿ ਭਾਈ ਮਰਦਾਨਾ ਜੀ ਇੱਕਦਮ ਬਾਹਰ ਆ ਗਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਮਹਾਰਾਜ ਜੀ, ਅੰਦਰ ਤਾਂ ਬੰਦਾ ਗਲਿਆ ਪਿਆ ਹੈ, ਬਦਬੂ ਬਹੁਤ ਆ ਰਹੀ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਭਾਈ ਮਰਦਾਨਿਆ, ਨਫ਼ਰਤ ਨਾ ਕਰ, ਕਿਉਂਕਿ ਇਸ ਦੇ ਤਨ ਅਤੇ ਮਨ ਦੋਨਾਂ ਨੂੰ ਕੋਹੜ ਹੋਇਆ ਹੈ, ਇਸ ਨੂੰ ਬਾਹਰ ਲੈ ਕੇ ਆ। ਤਾਂ ਭਾਈ ਮਰਦਾਨਾ ਕੁੱਲੀ ਦੇ ਅੰਦਰ ਚਲੇ ਗਏ ਤੇ ਕੋਹੜੀ ਨੂੰ ਬਾਂਹ ਤੋਂ ਫੜ ਕੇ ਉਠਾਉਣ ਲੱਗੇ। ਤਾਂ ਕੋਹੜੀ ਨੇ ਕਿਹਾ ਕਿ ਭਾਈ, ਤੂੰ ਭਲਾ ਪੁਰਖ ਕੌਣ ਹੈ ਜਿਹੜਾ ਮੈਨੂੰ ਬਾਂਹ ਤੋਂ ਫੜ ਕੇ ਉਠਾ ਰਿਹਾ ਹੈ? ਮੇਰਾ ਤਾਂ ਮੇਰੇ ਆਪਣਿਆਂ ਨੇ ਵੀ ਸਾਥ ਛੱਡ ਦਿੱਤਾ, ਤੂੰ ਭਾਈ ਕੌਣ ਹੈ? ਤਾਂ ਭਾਈ ਮਰਦਾਨੇ ਨੇ ਕਿਹਾ ਕਿ ਮੈਂ ਤਾਂ ਕੋਈ ਨਹੀਂ, ਪਰ ਜਿਨ੍ਹਾਂ ਦੇ ਨਾਲ ਮੈਂ ਇੱਥੇ ਆਇਆ ਹਾਂ ਉਹ ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਜਿਹੜੇ ਕਿ ਇਸ ਵੇਲੇ ਤੇਰੀ ਕੁੱਲੀ ਦੇ ਬਾਹਰ ਖੜ੍ਹੇ ਹਨ। ਭਾਈ ਮਰਦਾਨੇ ਨੇ ਕੋਹੜੀ ਨੂੰ ਬਾਹੋਂ ਫੜ ਕੇ ਕੁੱਲੀ ਅੰਦਰੋਂ ਬਾਹਰ ਲੈ ਆਂਦਾ। ਕੋਹੜੀ ਦਾ ਸਾਰਾ ਸਰੀਰ ਜ਼ਖਮਾਂ ਦੇ ਨਾਲ ਭਰਿਆ ਹੋਇਆ ਸੀ ਤੇ ਸਾਰੇ ਸਰੀਰ ਵਿੱਚੋਂ ਬਹੁਤ ਹੀ ਭੈੜੀ ਬਦਬੂ ਆ ਰਹੀ ਸੀ। ਤਾਂ ਕੋਹੜੀ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਜੀ ਨੇ ਉਸ ਤੋਂ ਪੁੱਛਿਆ ਕਿ ਭਾਈ, ਤੇਰਾ ਨਾਮ ਕੀ ਹੈ? ਤਾਂ ਕੋਹੜੀ ਨੇ ਕਿਹਾ ਕਿ ਹੇ ਸੱਚੇ ਪਾਤਸ਼ਾਹ ਜੀ, ਇੱਕ ਵੇਲਾ ਸੀ ਜਦੋਂ ਮੈਂ ਦੀਪਾਲਪੁਰ ਨਗਰ ਦਾ ਸਭ ਤੋਂ ਅਮੀਰ ਆਦਮੀ ਹੁੰਦਾ ਸਾਂ ਤੇ ਮੇਰਾ ਨਾਮ ਸੇਠ ਪ੍ਰੇਮ ਚੰਦ ਸੀ, ਪਰ ਅੱਜ ਮੈਂ ਸੇਠ ਨਹੀਂ ਰਿਹਾ। ਮੇਰੀਆਂ ਨੂੰਹਾਂ ਨੂੰ ਮੇਰੀ ਇਸ ਬਿਮਾਰੀ ਤੋਂ ਬਹੁਤ ਨਫ਼ਰਤ ਹੈ ਤੇ ਉਹਨਾਂ ਨੇ ਮੇਰੀ ਪਿੰਡ ਤੋਂ ਬਾਹਰ-ਬਾਹਰ ਇਹ ਕੁੱਲੀ ਬਣਵਾ ਦਿੱਤੀ ਤਾਂ ਕਿ ਇਹ ਭਿਆਨਕ ਬਿਮਾਰੀ ਕਿਤੇ ਉਹਨਾਂ ਨੂੰ ਨਾ ਲੱਗ ਜਾਵੇ। ਪਹਿਲਾਂ ਕਦੀ ਕਦਾਈਂ ਰੋਟੀ ਟੁੱਕ ਦੇ ਜਾਂਦੇ ਸਨ, ਪਰ ਹੁਣ ਉਹ ਵੀ ਦੇਣਾ ਭੁੱਲ ਗਏ ਹਨ। ਮਹਾਰਾਜ ਜੀ, ਕਈ ਦਿਨ ਹੋ ਗਏ ਨੇ ਮੈਂ ਭੁੱਖ ਦੇ ਨਾਲ ਤੜਫ ਰਿਹਾ ਹਾਂ, ਪਰ ਮੇਰਾ ਦਰਦ ਕੋਈ ਨਹੀਂ ਸੁਣਦਾ, ਕਿਉਂਕਿ ਸਾਰਾ ਪਿੰਡ ਮੇਰੀ ਇਸ ਭਿਆਨਕ ਬਿਮਾਰੀ ਤੋਂ ਡਰਦਾ ਹੈ ਤੇ ਕੋਈ ਜਣਾ ਵੀ ਮੇਰੀ ਕੁੱਲੀ ਦੇ ਪਾਸ ਨਹੀਂ ਆਉਂਦਾ ਤੇ ਮੈਂ ਕਈ ਸਾਲਾਂ ਤੋਂ ਇੱਦਾਂ ਹੀ ਨਰਕ ਭੋਗਦਾ ਆ ਰਿਹਾ ਹਾਂ। ਤਾਂ ਕੋਹੜੀ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਜੀ ਨੂੰ ਉਸਦੇ ਉੱਪਰ ਦਇਆ ਆ ਗਈ ਤੇ ਉਹਨਾਂ ਨੇ ਕੋਹੜੀ ਨੂੰ ਕਿਹਾ ਕਿ ਪ੍ਰੇਮੀ, ਕੀ ਤੂੰ ਜਾਣਦਾ ਹੈ ਕਿ ਤੇਰੀ ਇਸ ਬਿਮਾਰੀ ਦਾ ਜ਼ਿੰਮੇਦਾਰ ਤੂੰ ਆਪ ਹੀ ਹੈ? ਤੈਨੂੰ ਪਰਮਾਤਮਾ ਨੇ ਧਨ ਦੌਲਤ, ਐਸ਼ੋ ਆਰਾਮ ਸਾਰਾ ਕੁਝ ਦਿੱਤਾ ਸੀ, ਤੇਰੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਤੂੰ ਕਦੇ ਵੀ ਦਾਨ ਨਹੀਂ ਕੀਤਾ ਤੇ ਨਾ ਹੀ ਕਦੇ ਉਸ ਪਰਮਾਤਮਾ ਦਾ ਨਾਮ ਜਪਿਆ ਹੈ, ਜਿਨ੍ਹਾਂ ਵਾਸਤੇ ਤੂੰ ਧਨ ਦੌਲਤ ਜੋੜਦਾ ਰਿਹਾ। ਅੱਜ ਉਹਨਾਂ ਨੇ ਵੀ ਤੇਰਾ ਸਾਥ ਛੱਡ ਦਿੱਤਾ ਹੈ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਕੋਹੜੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਗੁਰੂ ਜੀ ਤੋਂ ਪੁੱਛਣ ਲੱਗਾ ਕਿ ਹੇ ਮਹਾਰਾਜ ਜੀ, ਕੀ ਮੈਂ ਹੁਣ ਬਖਸ਼ਿਆ ਜਾਵਾਂਗਾ? ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਜਦੋਂ ਤੇਰਾ ਮਨ ਦਾ ਕੋਹੜ ਦੂਰ ਹੋ ਗਿਆ, ਉਦੋਂ ਤੇਰੇ ਤਨ ਦਾ ਕੋਹੜ ਆਪਣੇ ਆਪ ਠੀਕ ਹੋ ਜਾਵੇਗਾ ਤੇ ਮਨ ਦੇ ਕੋਹੜ ਨੂੰ ਦੂਰ ਕਰਨ ਦੇ ਲਈ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਪਰਮਾਤਮਾ ਆਪੇ ਭਲੀ ਕਰਨਗੇ। ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਪੂਰੇ 3 ਦਿਨ ਤੱਕ ਉਸ ਕੋਹੜੀ ਦੀ ਕੁੱਲੀ ਵਿੱਚ ਰਹੇ। ਨਾਲੇ ਤਾਂ ਉਸ ਦੀ ਮੱਲਮ ਪੱਟੀ ਕੀਤੀ ਤੇ ਨਾਲੇ ਉਸ ਨੂੰ ਪਰਮਾਤਮਾ ਦਾ ਨਾਮ ਜਪਾਇਆ। ਵਾਹਿਗੁਰੂ ਜੀ ਦੀ ਕਿਰਪਾ ਹੋਈ ਤੇ 3 ਦਿਨਾਂ ਦੇ ਅੰਦਰ ਅੰਦਰ ਹੀ ਉਸ ਕੋਹੜੀ ਦਾ ਕੋਹੜ ਪੂਰੀ ਤਰ੍ਹਾਂ ਠੀਕ ਹੋ ਗਿਆ। ਪੂਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਕੋਹੜੀ ਦੀ ਕੁੱਲੀ ਵਿੱਚ ਇੱਕ ਸੰਤ ਪਹੁੰਚੇ ਹੋਏ ਹਨ, ਜਿਨ੍ਹਾਂ ਨੇ ਕੋਹੜੀ ਦਾ ਕੋਹੜ ਠੀਕ ਕਰ ਦਿੱਤਾ ਹੈ। ਖਬਰ ਮਿਲਦਿਆਂ ਹੀ ਪੂਰਾ ਪਿੰਡ ਤੇ ਕੋਹੜੀ ਦਾ ਪਰਿਵਾਰ ਗੁਰੂ ਜੀ ਦੇ ਪਾਸ ਪਹੁੰਚ ਗਿਆ ਤੇ ਸਾਰੇ ਜਣੇ ਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗੇ ਕਿ ਸੰਤ ਜੀ, ਸਾਨੂੰ ਮਾਫ਼ ਕਰ ਦਿਓ, ਜਿਹੜਾ ਅਸੀਂ ਤੁਹਾਨੂੰ ਉਸ ਦਿਨ ਆਪਣੇ ਘਰ ਰਾਤ ਕੱਟਣ ਦੇ ਲਈ ਜਗ੍ਹਾ ਨਹੀਂ ਦਿੱਤੀ। ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਭੁੱਲ ਹੋ ਗਈ ਹੈ, ਕਿਰਪਾ ਕਰਕੇ ਸਾਨੂੰ ਬਖਸ਼ ਦੇਵੋ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਉਂਦੇ ਹੋਏ ਉਪਦੇਸ਼ ਦਿੱਤਾ ਕਿ ਰੋਗੀ ਇਨਸਾਨ ਕੋਲੋਂ ਕਦੇ ਵੀ ਨਫ਼ਰਤ ਨਾ ਕਰੋ, ਬਲਕਿ ਉਸ ਦੀ ਸੇਵਾ ਅਤੇ ਉਸ ਨੂੰ ਹੌਸਲਾ ਦੇਵੋ ਤਾਂ ਕਿ ਉਸ ਦਾ ਮਨੋਬਲ ਵੱਧ ਸਕੇ। ਕਰਨੀ ਭਰਨੀ ਸਭ ਕੁਝ ਇੱਥੇ ਹੀ ਹੈ। ਜਿਹੜਾ ਸਲੂਕ ਅੱਜ ਤੁਸੀਂ ਕਿਸੇ ਨਾਲ ਕਰੋਗੇ, ਉਹੀ ਸਲੂਕ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਨਾਲ ਵੀ ਜ਼ਰੂਰ ਹੋਵੇਗਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਕੋਹੜੀ ਪ੍ਰੇਮ ਚੰਦ ਦੇ ਨੂੰਹਾਂ ਪੁੱਤਰ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਤੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗੇ। ਸਾਰੇ ਪਿੰਡ ਨੇ ਗੁਰੂ ਜੀ ਨੂੰ ਬਚਨ ਦਿੱਤਾ ਕਿ ਅੱਜ ਤੋਂ ਬਾਅਦ ਉਹ ਅਜਿਹੀ ਗਲਤੀ ਕਦੀ ਵੀ ਨਹੀਂ ਕਰਨਗੇ ਤੇ ਪੂਰੇ ਪਿੰਡ ਨੇ ਉਗਰਾਹੀ ਕਰਕੇ ਉਸ ਸਥਾਨ ਤੇ ਇੱਕ ਧਰਮਸ਼ਾਲਾ ਬਣਵਾਈ, ਜਿਹੜੀ ਕਿ ਅੱਜ ਵੀ ਉਸ ਸਥਾਨ ਤੇ ਮੌਜੂਦ ਹੈ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਜੀ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।